ਦੋਸਤੋ ਦੋਸਤੋ ਤੁਹਾਨੂੰ ਮੈਂ ਇਹੋ ਜਿਹੀ ਟ੍ਰਿਕ ਦੱਸਦਾ, ਜਿਵੇਂ ਕਿ ਇਹ YouTube ਹੈ ਦੋਸਤੋ। YouTube ਤੇ ਜਦੋਂ ਮੈਂ ਆਪਦਾ ਨਾਮ ਬੋਲੂੰਗਾ ਤਾਂ ਮੇਰਾ ਚੈਨਲ ਸਭ ਤੋਂ ਉੱਤੇ search 'ਚ ਆਵੇਗਾ ਜੀ। ਆਹ ਦੇਖੋ ਜੀ, ਨਾਲੇ ਜਿੱਦੇ ਬਣਾਇਆ ਸੀ ਚੈਨਲ ਦੋ ਘੰਟਿਆਂ ਦੇ ਵਿੱਚ search 'ਚ ਆਏ ਆ ਗਿਆ ਸੀ, search 'ਚ ਆ ਗਿਆ ਸੀ। ਆਹ ਦੇਖੋ ਜੀ, ਜਿਵੇਂ ਹੁਣ ਮੈਂ ਜੀ ਤੁਹਾਡੇ ਸਾਹਮਣੇ ਕਰਕੇ ਤੁਹਾਨੂੰ ਫੋਨ ਦਿਖੀ ਜਾਂਦਾ ਵਿੱਚ ਪੁੱਤ। ਆਹ ਦੇਖੋ ਜੀ, ਤੁਹਾਨੂੰ ਮੈਂ ਸਾਹਮਣੇ, ਆਹ ਦੇਖੋ ਜੀ, ਹੁਣ ਦੇਖੋ ਜੀ, ਨਾਰਮਲ ਹੈ ਜੀ। ਇਹ ਇਹਦੇ ਵਿੱਚ ਹੁਣ ਮੈਂ ਦੇਖੋ ਬੋਲੂੰਗਾ ਟੈਕਨੀਕਲ ਜੌਬ ਸੱਤ ਸੌ ਛਿਆਸੀ। ਦੇਖੋ ਜੀ, ਆ ਗਿਆ ਜੀ ਆਪਣਾ ਟੈਕਨੀਕਲ, ਮੇਰਾ ਨਾਮ ਰੱਖਿਆ ਹੋਇਆ ਚੈਨਲ ਦਾ, ਇਹ ਆ ਆ ਗਿਆ ਸਭ ਤੋਂ ਉੱਤੇ। ਜਦੋਂ ਕਲਿੱਕ ਕਰਾਂਗੇ ਆ ਤੁਹਾਨੂੰ ਮੇਰੀ ਵੀਡੀਓ ਦਿਖਾਈ ਦੇਣੀ ਹੋਣਗੀ। ਦੇਖੋ ਇਹ ਕਿਵੇਂ ਆਊਗਾ search 'ਚ ਜੀ, ਇਹ ਥੋੜੀ ਟ੍ਰਿਕ ਹੀ ਹੈ ਜੀ, ਬਾਹਲੇ ਵੱਡਾ ਕੰਮ ਨਹੀਂ ਹੈਗਾ, search 'ਚ ਨਹੀਂ ਆਉਂਦਾ। ਤੇ ਜਿਹੜੀ ਮੇਰੀ video ਹੈ, ਤੁਸੀਂ ਜੇ ਜਾ ਕੇ YouTube ਤੇ ਚੈੱਕ ਕਰੋਗੇ ਮੇਰੀ ਵੀਡੀਓ ਦਾ, ਜੇ ਕਹੋਗੇ ਵੀ ਫੇਸਬੁੱਕ ਪਰ ਵਿਊ ਕੈਸੇ ਬੜਾਏਂ, ਤਾਂ ਤੀਜੇ ਚੌਥੇ ਨੰਬਰ ਤੇ ਆ ਰਹੀ ਹੈ। ਨਾਲੇ ਵਿਊ ਪੈਂਹਠ ਵਿਊ ਨੇ ਤੇ ਬਾਹਲੇ ਵਿਊ ਵੀ ਨਹੀਂ ਹੈਗੇ। ਇਹ ਟ੍ਰਿਕਾਂ ਨਾਲ ਵਗ ਜਾਂਦਾ ਜੀ, ਕੋਈ ਟ੍ਰਿਕ ਤਾਂ ਕਰਨੀ ਪੈਂਦੀ ਹੈ ਕਿਤੇ ਨਾ ਕਿਤੇ। ਤੇ ਇੱਕ ਤੁਹਾਨੂੰ ਮੈਂ ਹੋਰ ਦਿਖਾਉਣਾ ਜੀ, ਜਿਵੇਂ ਆਹ ਗੂਗਲ ਹੈ ਜੀ, ਗੂਗਲ ਦੇ ਵਿੱਚ ਤੁਸੀਂ ਜੇਕਰ ਆਪਦਾ ਨਾਮ ਬੋਲਦੇ ਹੋ ਤਾਂ ਸਭ ਤੋਂ ਉੱਪਰ ਫੋਟੋਆਂ ਤੁਹਾਡੀਆਂ ਆਉਣਗੀਆਂ ਜੀ। ਇਹ ਵੀ ਟ੍ਰਿਕ ਬਹੁਤ ਘੈਂਟ ਟ੍ਰਿਕ ਹੈਗੀ ਹੈ ਜੀ। ਇਹ ਦੇਖੋ ਜੀ, ਤੁਹਾਨੂੰ ਮੈਂ ਦਿਖਾਉਣਾ ਜੀ, ਗੂਗਲ ਖੋਲ ਰਿਹਾ ਮੈਂ। ਗੂਗਲ ਖੋਲ ਕੇ ਆਹ ਦੇਖੋ ਜੀ, ਜਿਵੇਂ ਆਹ ਮੈਂ ਗੂਗਲ ਦੇ ਵਿੱਚ ਆਪਦਾ ਨਾਮ ਭਰ ਰਿਹਾ ਜੀ। ਦੇਖੋ ਸਭ ਤੋਂ ਉੱਪਰ ਮੈਂ ਭਰ ਰਿਹਾ ਆਪਣਾ ਨਾਮ, ਅਰੇ ਬੋਲ ਵੀ ਸਕਦਾ ਮੈਂ। ਆਹ ਦੇਖੋ, AMBU LAL ਨਾਮ ਬੋਲਤਾ ਜੀ। ਆਹ ਦੇਖੋ ਸਭ ਤੋਂ ਉੱਪਰ ਵਿੱਚ, ਲਓ ਜੀ, ਆਹ ਦੇਖੋ ਮੇਰੀਆਂ ਫੋਟੋਆਂ ਨਿਕਲੀਆਂ ਨੇ ਜੀ। AMBU LAL ਭਰੋਗੇ ਜਿੱਥੇ ਮਰਜ਼ੀ, ਜਿਹੜਾ ਫੋਨ ਹੋਵੇ, ਜੇ ਕਿਤੇ ਮਰਜ਼ੀ ਦੁਨੀਆ 'ਚ ਹੋ, ਜੇ AMBU LAL ਬੋਲੋਗੇ ਤਾਂ ਮੇਰੀਆਂ ਫੋਟੋਆਂ ਹੀ ਨਿਕਲਣਗੀਆਂ। ਇਹ ਵੀ ਇੱਕ ਟ੍ਰਿਕ ਹੈ ਜੀ, ਇਹ ਛੋਟੇ ਕੰਮ ਹੈ ਜੀ। ਹਾਂਜੀ, ਤੇ ਇਹ ਕਰਨਾ ਕੀ ਹੈ ਤੁਸੀਂ ਦੇਖੋ ਦੋਸਤੋ, ਤੁਸੀਂ ਇਹ ਕਰਨਾਗਾ, ਜਦੋਂ ਤੁਸੀਂ YouTube channel ਖੋਲ੍ਹਣਾ ਜਾਂ ਖੋਲ੍ਹਿਆ ਹੋਇਆਗਾ, ਤੁਸੀਂ ਇੱਕ ਚੀਜ਼ ਕਰਨੀ ਹੈ, ਜਿਹੜਾ ਤੁਹਾਡਾ YouTube channel ਹੈ, ਜਿਵੇਂ ਮੈਂ ਟੈਕਨੀਕਲ AMBU LAL ਸੱਤ ਸੌ ਛਿਆਸੀ ਲਿਖੀ ਬੈਠਾ, ਜਾਂ ਜਿਵੇਂ ਕਿ ਮੈਂ ਮੰਨ ਕੇ ਚੱਲ ਲਿਖੀ ਬੈਠਾਂਗਾ ਇੱਕ ਤਾਂ ਜਿਵੇਂ ਮੈਂ ਟੈਕਨੀਕਲ ਸੱਤ ਸੌ ਛਿਆਸੀ ਲਿਖਿਆ ਹੋਇਆ, ਤੁਸੀਂ ਵੀ ਜਿਵੇਂ ਕਿ ਗਿਣਤੀ ਦੇ ਅੱਖਰ ਨੇ ਪਿੱਛੇ ਜ਼ਰੂਰ ਲਾਉਣਾਗਾ। ਜੇ ਤੁਹਾਡਾ ਨਾਮ ਮੰਨ ਕੇ ਚੱਲੋ ਵੀ ਲਖਵੀਰ ਹੈ, ਲਖਵੀਰ ਪਿੱਛੇ ਤੁਸੀਂ ਗਿਣਤੀ ਦੇ ਅੱਖਰ ਜ਼ੀਰੋ ਚਾਰ ਜ਼ੀਰੋ ਪੰਜ ਜਿਵੇਂ ਜਾਂ ਜ਼ੀਰੋ ਪੈਂਹਠ ਜ਼ੀਰੋ ਦੋ ਪੈਂਹਠ ਜ਼ੀਰੋ ਅੱਖਰ ਜ਼ਰੂਰ ਲਾਉਣੇ ਗਿਣਤੀ ਦੇ, ਕਿਉਂਕਿ ਹੁੰਦਾ ਕੀ ਹੈ ਵੀਰ ਜੀ, ਜਿਹੜੇ ਆਪਣੇ ਜਿਹੜੇ ਲੋਕ ਚੈਨਲ ਖੋਲ੍ਹੀ ਬੈਠੇ ਆ, ਲੱਖਾਂ ਅਰਬਾਂ ਲੋਕ ਨੇ YouTube 'ਤੇ, ਉਹ ਜਿਹੜੇ ਚੈਨਲ ਖੋਲ੍ਹੀ ਬੈਠੇ ਆ, ਜਿਹੜੇ ਚੈਨਲਾਂ 'ਤੇ ਉਹ ਹੁੰਦਾ ਕੀ ਹੈ ਜੀ, ਇਹ ਨਾ ਜੀ ਉਹ ਉਹਨਾਂ ਦੇ ਪਹਿਲਾਂ ਨਾਂ search 'ਚ ਆਏ ਹੋਏ ਆ, ਫਿਰ ਤੁਹਾਡਾ ਨਾਮ ਕਿਵੇਂ ਉੱਤੇ ਆ ਜੂ ਜੇ ਤੁਸੀਂ ਨਾਮ ਚੇਂਜ ਕਰ ਦੋਗੇ। ਗਿਣਤੀ ਵਾਲੇ ਹਰ ਇੱਕ ਦੇ ਪਿੱਛੇ ਉਹ ਨਹੀਂ ਲੱਗਿਆ ਹੁੰਦਾ ਜੀ ਗਿਣਤੀ ਵਾਲਾ। ਤਾਂ ਤੁਹਾਡਾ ਜਦੋਂ ਤੁਸੀਂ ਚੈਨਲ ਤੁਸੀਂ ਅੱਜ ਨਾਮ ਬਦਲ ਲਓ, ਦੋ ਘੰਟੇ ਦੇ ਵਿੱਚ ਤੁਹਾਡਾ ਨਾਮ ਤੁਹਾਡਾ YouTube ਦੇ search 'ਚ ਆਵੇਗਾ। ਜੇ video search 'ਚ ਲਿਆਉਣੀ ਹੈ, ਮੰਨ ਕੇ ਚੱਲੋ ਤੁਸੀਂ ਵੀਡੀਓ ਬਣਾਤੀ ਹਾਸੀ ਵਾਲੀ ਕੋਈ ਵੀ, ਤੁਸੀਂ ਚਾਹੁੰਦੇ ਹੋ ਵੀ ਕੋਈ ਨਾਂ ਨਾ ਭਰੇ ਸਾਡਾ, ਐਂ ਭਰੇ, ਕੋਈ search ਕਰੇ ਵੀਡੀਓ, ਮੰਨ ਕੇ ਚੱਲੋ ਕੋਈ ਵੀਡੀਓ search ਕਰ ਰਿਹਾ ਵੀ ਵਿਊ ਕੈਸੇ ਬਣਾਏ, ਉਹ ਆ ਜੇ ਤੁਹਾਡੀ ਉੱਤੇ ਆਉਣ ਲੱਗ ਜੇ ਸਭ ਤੋਂ ਉੱਤੇ। ਤਾਂ ਦੇਖੋ ਜੇ ਵਿਊ ਵੱਧ ਹੋਣਗੇ ਤਾਂ ਤੀਜੇ ਚੌਥੇ ਨੰਬਰ ਤੇ ਆਉਣ ਲੱਗ ਜੂਗੀ ਮੇਰੀ ਵੀਡੀਓ।
ਫੇਸਬੁੱਕ ਪਰ ਵਿਊ ਕੈਸੇ ਬੜਾਏਂ, ਦੇਖ ਕੇ ਭਰ ਕੇ ਦੇਖ ਲਓ, ਚੌਥੇ ਨੰਬਰ ਤੇ ਆਊਗੀ। ਉੱਤੇ ਮੈਨੇਜ ਫਿਰ ਟੈਕਨੀਕਲ ਬੌਸ ਦੀ ਤੇ ਇੱਕ ਰੌਕੀ ਹੈ ਮੁੰਡਾ, ਉਹ ਤੋਂ ਥੱਲੇ ਮੇਰੀ ਵੀਡੀਓ ਰੈਂਕ ਕਰ ਰਹੀ ਹੈ। ਉਹ ਕਿਵੇਂ ਕਰਦੀ ਹੈ? ਉਹ ਇੱਕ ਛੋਟੀ ਤੁਸੀਂ ਦੋਸਤੋ, ਤੁਸੀਂ ਚਾਹੁੰਦੇ ਹੋਵੋਗੇ ਕਿ ਸਾਡੀ ਕੋਈ video search ਕਰੇ ਤਾਂ ਉਹ ਉੱਤੇ ਆਵੇ। ਉਹ ਕਿਵੇਂ ਆਵੇਗੀ ਦੋਸਤੋ? ਉਹ ਉੱਤੇ ਆਵੇਗੀ ਤੁਹਾਡੇ ਫੋਨ ਰਾਹੀਂ। ਫੋਨ ਦਾ ਸਾਰਾ ਖੇਲ ਹੈ, ਛੋਟਾ ਜਿਹਾ ਕੰਮ ਹੀ ਕਰਨਾ ਪਊ। ਤੁਸੀਂ ਸੁਣੋ ਜੀ, ਤੁਸੀਂ ਕਰਨਾ ਕੀ ਹੈ ਜੀ? ਜਦੋਂ ਹੁਣ ਤੁਸੀਂ ਵੀਡੀਓ ਪਾਤੀ ਜੀ, ਤੁਸੀਂ ਮੰਨ ਕੇ ਚੱਲੋ ਆਹ ਵੀਡੀਓ ਪਾ ਰਹੇ ਹੋ, ਤੁਸੀਂ ਕਾਮੇਡੀ ਵਾਲੀ ਪਾਓਗੇ, ਤੁਸੀਂ ਉਸ ਤਰ੍ਹਾਂ ਕਰ ਸਕਦੇ ਹੋ। ਪਰ ਤੁਸੀਂ ਜਿਵੇਂ ਮੰਨ ਕੇ ਚੱਲੋ ਮੈਂ ਟੈਕਨੀਕਲ ਵਾਲੀ ਵੀਡੀਓ ਪਾਉਣਾ, ਮੰਨ ਕੇ ਚੱਲੋ ਕੋਈ video search ਕਰ ਰਿਹਾ ਵੀ ਵਿਊ ਕੈਸੇ ਬਣਾਏ, ਉਹ ਆ ਜੇ ਤੁਹਾਡੀ ਉੱਤੇ ਆਉਣ ਲੱਗ ਜੀ। ਸਭ ਤੋਂ ਉੱਤੇ ਤਾਂ ਦੇਖੋ, ਜੇ ਵਿਊ ਵੱਧ ਹੋਣਗੇ ਤਾਂ ਤੀਜੇ ਚੌਥੇ ਨੰਬਰ ਤੇ ਆਉਣ ਲੱਗ ਜੂਗੀ ਮੇਰੀ video. ਫੇਸਬੁੱਕ ਪਰ ਵਿਊ ਕੈਸੇ ਬਣਾਏ, ਦੇਖ ਕੇ ਭਰ ਕੇ ਦੇਖ ਲਓ, ਚੌਥੇ ਨੰਬਰ ਤੇ ਆਊਗੀ। ਉੱਤੇ ਦੇ ਦੀ ਹੈ ਫਿਰ ਟੈਕਨੀਕਲ ਬੌਸ ਦੀ ਤੇ ਇੱਕ ਰੌਕੀ ਹੈ ਮੁੰਡਾ, ਉਹ ਤੋਂ ਥੱਲੇ ਮੇਰੀ ਵੀਡੀਓ ਰੈਂਕ ਕਰ ਰਹੀ ਹੈ। ਉਹ ਕਿਵੇਂ ਕਰਦੀ ਹੈ? ਉਹ ਇੱਕ ਛੋਟੀ ਟ੍ਰਿਕ ਹੀ ਹੈ ਜੀ। ਜਦੋਂ ਤੁਸੀਂ ਵੀਡੀਓ ਬਣਾ ਲਈ, ਵੀਡੀਓ ਜਦੋਂ ਬਣਾਉਣ ਤੋਂ ਬਾਅਦ ਜਦੋਂ ਆਪਾਂ ਨਾਮ ਭਰਦੇ ਹਾਂ, ਟਾਈਟਲ ਦਿੰਦੇ ਹਾਂ, ਵੀਡੀਓ ਦਾ ਨਾਂ ਕੀ ਹੈ, ਉੱਥੇ ਦੋ ਵਾਰੀ ਲਿਖਣਾ ਜੀ, ਫੇਸਬੁੱਕ ਪਰ ਨਾਮ ਕੈਸੇ ਚੇਂਜ ਕरें, ਫੇਸਬੁੱਕ ਪਰ ਨਾਮ ਚੇਂਜ ਕरें, ਲਿਖ ਲਿਆ ਜੀ। ਇੱਕ ਵਾਰੀ ਇੰਗਲਿਸ਼ 'ਚ ਲਿਖ ਪਰ ਕਿਵੇਂ ਬਣਾਏ, ਫੇਸਬੁੱਕ ਦਾ ਨਾਮ ਚੇਂਜ ਕरें, ਇੱਦਾਂ ਭਰ ਕੇ ਜੀ ਵੀਹ ਪੱਚੀ ਨਾਮ ਭਰ ਲੈਣੇ ਆ ਜੀ। ਜਿੱਥੇ ਟੈਗ ਹੈ ਜੀ, ਟੈਗ ਆਊਗਾ, ਟੈਗ ਦੇ ਵਿੱਚ ਤੁਸੀਂ ਹੈਸ਼ਟੈਗ ਜ਼ਰੂਰ ਲਾਉਣਾ। ਜਦੋਂ ਤੁਸੀਂ ਹੈਸ਼ਟੈਗ ਲਾਓਗੇ, ਮੰਨ ਕੇ ਚੱਲੋ ਆਪਣੇ ਕੋਈ ਜਿਵੇਂ ਕਿ ਆਪਾਂ ਲਾ ਲਓ ਭਾਨਾ ਭਗੌੜਾ ਹੋ ਗਿਆ ਜਾਂ ਫਿਰ ਤੂਤਾ ਪਿੰਡੀ ਵਾਲਾ, ਉਹਦਾ ਤੁਸੀਂ ਨਾਮ ਲੈ ਕੇ ਥੱਲੇ ਮੰਨ ਕੇ ਉਹਦਾ ਦੇਖ ਲਓ ਜੀ। ਉਹ ਥੱਲੇ ਨਾ ਜਦੋਂ YouTube channel ਜਾਂ ਹੋਇਆ, ਉਹਦੇ ਥੱਲੇ ਨਾਮ ਹੋਊਗਾ, ਉਹਦੇ ਥੱਲੇ ਨਾ ਹੈਸ਼ ਵਾਲਾ ਹੋਊ, ਉਹਦੇ ਨਾਂ ਤੇ ਤੁਸੀਂ ਹੈਸ਼ਟੈਗ ਲਾ ਦਿਓ ਤਾਂ ਤੁਹਾਡੀ ਵਿਊ ਉੱਥੇ।